ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆ ਹਰੇ ਪਿਆਜ਼ ਤੇ ਆਲੂ ਦੀ ਸੁੱਕੀ ਸਬਜ਼ੀ ਬਣਾਉਣ। ਇਹਦੇ ਵਾਸਤੇ ਆਪਾਂ ਥੋੜ੍ਹੇ ਜਿਹੇ ਮਸਾਲੇ ਲਏ ਆ, ਬਹੁਤ ਜ਼ਿਆਦਾ ਇਹਦੇ ਵਿੱਚ ਆਪਾਂ ਮਸਾਲੇ ਨਹੀਂ ਪਾਣੇ। ਇਹ ਮੈਂ ਲੈ ਲਏ ਹਰੇ ਪਿਆਜ਼, ਕੁਛ ਮੈਂ ਲੈ ਲਏ ਆਲੂ 6-7। ਇਹ ਸੁੱਕੇ ਮਸਾਲੇ ਲੈ ਲਏ ਆ। ਇਹ ਲੈ ਲਿਆ ਧਨੀਆ, ਇਹ ਲੈ ਲਿਆ ਚਾਟ ਮਸਾਲਾ, ਗਰਮ ਮਸਾਲਾ, ਥੋੜ੍ਹੇ ਕਲੌਂਜੀ ਸੀਡ, ਲਾਲ ਮਿਰਚ, ਦੇਗੀ ਮਿਰਚ। ਤੇ ਸਰ੍ਹੋਂ ਦਾ ਤੇਲ ਦੇ ਵਿੱਚ ਆਪਾਂ ਜਿਹੜੇ ਆਲੂ ਆ ਉਹਨਾਂ ਨੂੰ ਫਰਾਈ ਕਰਾਂਗੇ। ਤੇ ਇਹਦੇ ਵਿੱਚ ਆਪਾਂ ਟਮਾਟਰ ਤੇ ਪਿਆਜ਼ ਦੀ ਵਰਤੋਂ ਨਹੀਂ ਕਰ ਰਹੇ ਸੁੱਕੇ ਦੀ, ਕਿਉਂਕਿ ਆਪਣੇ ਸਾਰੇ ਹੀ ਪਿਆਜ਼, ਸਬਜ਼ੀ ਪਿਆਜ਼ ਦੀ ਆ, ਤੇ ਇਸ ਕਰਕੇ ਮੈਂ ਪਿਆਜ਼ ਨਹੀਂ ਪਾਣਾ। ਇਹ ਮੈਂ ਥੋੜ੍ਹੇ ਅਦਰਕ ਲੈ ਲਿਆ ਤੜਕੇ ਵਾਸਤੇ, ਬਸ ਇਕੱਲਾ ਅਦਰਕ ਹੀ ਲਾਉਣਾ ਹੈ ਤੜਕਾ। ਸਭ ਤੋਂ ਪਹਿਲਾਂ ਜਿਹੜੇ ਆਪਾਂ ਆਲੂ ਉਹਨਾਂ ਦੀ ਕਟਿੰਗ ਕਰ ਲਵਾਂਗੇ। ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ, ਛੋਟੇ ਵੱਡੇ ਸਾਈਜ਼ ਜਿਸ ਤਰ੍ਹਾਂ ਤੁਸੀਂ ਪਸੰਦ ਕਰਦੇ ਹੋ ਉਸ ਤਰ੍ਹਾਂ ਦੇ ਤੁਸੀਂ ਕੱਟ ਸਕਦੇ ਹੋ। ਛੋਟਾ ਆਲੂ ਵੈਸੇ ਤਲ ਜਲਦੀ ਹੋ ਜਾਂਦਾ, ਇਸ ਕਰਕੇ ਮੈਂ ਥੋੜ੍ਹੇ ਛੋਟਾ ਸਾਈਜ਼ ਹੀ ਕੱਟ ਰਹੀ ਹਾਂ। ਤੁਸੀਂ ਚਾਹੋ ਤਾਂ ਲੰਬੇ ਸਾਈਜ਼ ਦੇ ਵਿੱਚ ਵੀ ਕੱਟ ਸਕਦੇ ਹੋ। ਬਹੁਤ ਟੇਸਟੀ ਸਬਜ਼ੀ ਬਣਦੀ ਆਲੂ ਤੇ ਜਿਹੜੇ ਆਪਣੇ ਹਰੇ ਪਿਆਜ਼ ਆ, ਕਿਉਂਕਿ ਸਰਦੀ ਦੇ ਵਿੱਚ ਹਰਾ ਪਿਆਜ਼ ਹੁਣ ਕਾਫੀ ਆ ਰਿਹਾ ਆ, ਤੇ ਇਸ ਕਰਕੇ ਆਪਾਂ ਨੂੰ ਵੀ ਜ਼ਰੂਰ ਬਣਾਉਣੀ ਚਾਹੀਦੀ ਹੈ ਸਰਦੀ ਦੇ ਵਿੱਚ ਇਹ ਸਬਜ਼ੀ। ਆਲੂ ਦੀ ਆਪਾਂ ਇਸ ਤਰ੍ਹਾਂ ਕਟਿੰਗ ਕਰ ਲਈ ਆ ਤੇ ਹੁਣ ਆਪਾਂ ਗੈਸ ਔਨ ਕਰਕੇ ਤੇ ਜਿਹੜਾ ਤੇਲ ਆ ਉਹ ਕੜਾਹੀ ਦੇ ਵਿੱਚ ਪਾਵਾਂਗੇ ਇਹਨਾਂ ਨੂੰ ਤਲਣ ਵਾਸਤੇ। ਪਿਆਜ਼ ਤੁਸੀਂ ਚਾਹੋ ਤੇ ਆਪਣਾ ਜਿਹੜਾ ਸਾਗ ਕੱਟਣ ਵਾਲੀ ਮਸ਼ੀਨ ਹੁੰਦੀ ਆ ਉਹਦੇ ਨਾਲ ਵੀ ਕੱਟ ਸਕਦੇ ਹੋ, ਕਰਦ ਨਾਲ ਵੀ ਕੱਟੇ ਜਾਂਦੇ ਆਸਾਨੀ ਦੇ ਨਾਲ। ਇਹ ਮੈਂ ਛੋਟੇ ਛੋਟੇ ਇਸ ਤਰ੍ਹਾਂ ਪਿਆਜ਼ ਜਿਹੜੇ ਨਾਲੋਂ ਲਾਹ ਲੂੰਗੀ, ਇਹ ਆਪਾਂ ਤੜਕੇ ਲਈ ਵਰਤ ਲਾਂਗੇ। ਖਲ ਲੱਗਦੀ ਨਾ। ਸਰ੍ਹੋਂ ਦਾ ਤੇਲ ਲੈ ਰਹੇ ਹਾਂ ਆਪਾਂ ਆਲੂ ਜਿਹੜੇ ਉਹਨਾਂ ਨੂੰ ਤਲਣ ਵਾਸਤੇ। ਤੇਲ ਆਪਣਾ ਗਰਮ ਹੋ ਚੁੱਕਾ ਆ ਤੇ ਹੁਣ ਆਪਾਂ ਜਿਹੜੇ ਆਲੂ ਆ ਉਹ ਪਾ ਦਾਂਗੇ ਫਰਾਈ ਹੋਣ ਨੂੰ।
ਸੌਫਟ ਹੋਣ ਤੱਕ ਇਹਨਾਂ ਨੂੰ ਆਪਾਂ ਪਕਾ ਲਵਾਂਗੇ। ਉਸ ਤੋਂ ਬਾਅਦ ਆਪਾਂ ਜਿਹੜਾ ਵਾਧੂ ਆਪਣਾ ਤੇਲ ਆ, ਉਹ ਵਿੱਚੋਂ ਆਪਾਂ ਕੱਢ ਦੇਣਾ ਆ ਤੇ ਪਿਆਜ਼ ਉਸ ਤੋਂ ਬਾਅਦ ਪਾਣੇ ਆ, ਆਲੂ ਨੂੰ ਪਹਿਲਾਂ ਫਰਾਈ ਕਰਕੇ। ਬਰੀਕ ਬਰੀਕ ਕੱਟ ਲਿਆ ਆ ਤੇ ਅਦਰਕ ਵੀ ਆਪਾਂ ਬਰੀਕ ਬਰੀਕ ਇਸ ਤਰ੍ਹਾਂ ਕੱਟ ਲਿਆ ਆ। ਤੇ ਸੁੱਕੀ ਸਬਜ਼ੀ ਤੁਸੀਂ ਇਹ ਆਲੂ ਤੇ ਪਿਆਜ਼ ਦੀ ਸਵੇਰੇ ਬੱਚੇ ਨੂੰ ਪਰੌਂਠੇ ਦੇ ਨਾਲ ਦਵੋ, ਬਹੁਤ ਹੀ ਸਵਾਦ ਲੱਗਦੀ ਆ ਤੇ ਬੱਚੇ ਖਾ ਵੀ ਲੈਂਦੇ ਇਹ ਸੁੱਕੀ ਸਬਜ਼ੀ। ਆਲੂ ਆਪਣੇ ਤਲ ਹੋ ਗਏ ਆ, ਥੋੜ੍ਹੇ ਜਿਹੇ ਮੈਂ ਕੱਚੇ ਰੱਖੇ ਆ ਤਾਂ ਕਿ ਆਪਾਂ ਬਾਅਦ 'ਚ ਜਦੋਂ ਪਿਆਜ਼ ਪਾਣੇ ਆ, ਉਦੋਂ ਵੀ ਥੋੜ੍ਹੇ ਜਿਹੇ ਭੁੱਜ ਜਾਣਗੇ ਤੜਕੇ ਦੇ ਵਿੱਚ। ਤੇ ਹੁਣ ਮੈਂ ਇਹਨਾਂ ਨੂੰ ਕੱਢ ਲੈਣ ਲੱਗੀ ਆ ਤੇ ਸਾਰਾ ਤੇਲ ਜਿਹੜਾ ਆਪਾਂ ਐਕਸਟਰਾ ਆਪਾਂ ਕੱਢ ਦੇਣਾ ਵਿੱਚੋਂ। ਤੁਸੀਂ ਚਾਹੋ ਤਾਂ ਇਹਨੂੰ ਥੋੜ੍ਹਾ ਘੱਟ ਤੇਲ ਪਾ ਕੇ ਵੀ ਬਣਾ ਸਕਦੇ ਹੋ, ਜ਼ਰੂਰੀ ਨਹੀਂ ਵੀ ਤਲ ਕੇ ਹੀ ਬਣਾਉਣੇ ਆ। ਫਿਰ ਤੁਸੀਂ ਜਿਹੜਾ ਪਲੇਟ ਆ ਉੱਪਰ ਕੜਾਹੀ ਨੂੰ ਢੱਕ ਕੇ ਥੋੜ੍ਹਾ ਤੇਲ ਪਾ ਕੇ ਤੇ ਫਿਰ ਵੀ ਆਲੂ ਜਿਹੜੇ ਉਹ ਆਸਾਨੀ ਦੇ ਨਾਲ ਹੀ ਜਿਹੜੇ ਉਹ ਤਲੇ ਜਾਂਦੇ ਆ। ਨਵੇਂ ਆਲੂ ਹੋਣ ਕਰਕੇ ਨਾ ਥੋੜ੍ਹੇ ਥੱਲੇ ਲੱਗ ਰਹੇ ਆਲੂ। ਜਦੋਂ ਆਲੂ ਪੁਰਾਣੇ ਹੋ ਜਾਂਦੇ ਆ, ਫਿਰ ਨਹੀਂ ਥੱਲੇ ਲੱਗਦੇ ਕੜਾਹੀ ਦੇ। ਜਿਹੜੇ ਨਵੇਂ ਆਲੂ ਹੁੰਦੇ ਆ, ਉਹ ਥੱਲੇ ਲੱਗਦੇ ਇਸ ਤਰ੍ਹਾਂ। ਹੁਣ ਜਿਹੜਾ ਕੜਾਹੀ ਦਾ ਤੇਲ ਆ, ਇਹ ਆਪਾਂ ਸਾਰਾ ਕੱਢ ਦੇਵਾਂਗੇ। ਸਭ ਤੋਂ ਪਹਿਲਾਂ ਲੈ ਰਹੇ ਹਾਂ ਆਪਾਂ ਅਦਰਕ, ਜਿਹੜਾ ਆਪਾਂ ਬਰੀਕ ਬਰੀਕ ਕੱਟ ਲਿਆ ਸੀ। ਇਹਨੂੰ ਹਲਕਾ ਜਿਹਾ ਰੋਸਟ ਕਰਕੇ ਆਪਾਂ ਨਾਲ ਹੀ ਜਿਹੜੇ ਮਸਾਲੇ ਆ, ਉਹ ਵੀ ਪਾ ਦਾਂਗੇ। ਜੀਰਾ, ਕਲੌਂਜੀ ਸੀਡ, ਮਿਰਚ, ਇਹ ਮੈਂ ਲੈ ਰਹੀ ਹਾਂ ਥੋੜ੍ਹੀ ਦੇਗੀ ਮਿਰਚ ਹਰਾ ਕਲਰ ਵਾਸਤੇ, ਤਾਂ ਕਿ ਸਬਜ਼ੀ ਦਾ ਜਿਹੜਾ ਕਲਰ ਆ ਉਹ ਵਧੀਆ ਆਵੇ। ਨਮਕ ਤੁਸੀਂ ਆਪਦੇ ਸਵਾਦ ਅਨੁਸਾਰ ਲੈ ਸਕਦੇ ਹੋ। ਗਰਮ ਮਸਾਲਾ, ਚਾਟ ਮਸਾਲਾ। ਇਹ ਮੈਂ ਪਾ ਰਹੀ ਹਾਂ, ਹੁਣ ਪਿਆਜ਼ ਪਾ ਦੇਣ ਲੱਗੀ ਹਾਂ। ਤੜਕਾ ਵੀ ਆਪਣੇ ਪਿਆਜ਼ ਦਾ ਇਹਦਾ ਹੀ ਲੱਗ ਜਾਣਾ ਤੇ ਸਬਜ਼ੀ ਵੀ ਆਪਣੀ ਜਿਹੜੀ ਉਹ ਪਿਆਜ਼ ਦੀ ਬਣ ਜਾਣੀ ਹੈ।
ਹੁਣ 2 ਮਿੰਟ ਢੱਕ ਕੇ ਇਹਨੂੰ ਆਪਾਂ ਪਕਾ ਲਵਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਜਿਹੜੇ ਆਲੂ ਆ ਉਹ ਪਾ ਦਾਂਗੇ। 2 ਮਿੰਟ ਹੋ ਗਏ ਆਪਣੇ ਇਹਨੂੰ ਭੁੱਜਦੇ ਨੂੰ, ਪਿਆਜ਼ ਨੂੰ ਹਰੇ ਨੂੰ, ਤੇ ਹੁਣ ਜਿਹੜੇ ਆਪਾਂ ਆਲੂ ਆ ਉਹ ਵੀ ਪਾ ਦਾਂਗੇ ਤਾਂ ਕਿ ਨਾਲ ਹੀ ਜਿਹੜੇ ਇਹ ਵੀ ਚੰਗੀ ਤਰ੍ਹਾਂ ਪੱਕ ਜਾਣ, ਕਿਉਂਕਿ ਆਪਾਂ ਥੋੜ੍ਹੇ ਜਿਹੇ ਕੱਚੇ ਰੱਖੇ ਸੀਗੇ। ਬਹੁਤ ਹੀ ਜ਼ਿਆਦਾ ਜਿਹੜੀ ਉਹ ਸਵਾਦ ਸਬਜ਼ੀ ਬਣਦੀ ਹੈ ਇਸ ਤਰ੍ਹਾਂ ਹਰੇ ਪਿਆਜ਼ ਦੀ ਤੇ ਆਲੂਆਂ ਦੀ। ਤੁਸੀਂ ਘਰੇ ਇੱਕ ਵਾਰੀ ਇਹਨੂੰ ਜ਼ਰੂਰ ਟਰਾਈ ਕਰੋ। ਖਾਸ ਤੌਰ 'ਤੇ ਜਿਹੜੇ ਬੱਚੇ ਆ ਉਹ ਬਹੁਤ ਪਸੰਦ ਕਰਦੇ ਆ ਇਹਨੂੰ। ਤੇ ਤੁਸੀਂ ਇਹਨੂੰ ਸਵੇਰੇ ਜਿਹੜੇ ਆ ਦੇਸੀ ਘਿਓ ਦੇ ਪਰੌਂਠਾ ਲਾਹ ਕੇ ਉਹਦੇ ਨਾਲ ਖਾਓ ਤੇ ਬੱਚਿਆਂ ਨੂੰ ਦਿਓ ਤੇ ਬਹੁਤ ਸਵਾਦ ਲੱਗਦੀ ਹੈ ਸੁੱਕੀ ਸਬਜ਼ੀ ਪਰੌਂਠੇ ਦੇ ਨਾਲ। ਤੇ ਬਹੁਤ ਹੀ ਘੱਟ ਜਿਹੜਾ ਵਾ ਟਾਈਮ ਇਹਨੂੰ ਬਣਨ ਨੂੰ ਲੱਗਦਾ ਵਾ ਤੇ 5-6 ਮਿੰਟ ਦੇ ਵਿੱਚ ਬਸ ਪੱਕ ਕੇ ਤੇ ਤਿਆਰ ਹੋ ਜਾਂਦੀ ਹੈ। ਸਬਜ਼ੀ ਬਣਾ ਕੇ ਆਪਾਂ ਤਿਆਰ ਕਰ ਲਈ ਆ। ਬਿਲਕੁਲ ਸਿੰਪਲ ਜਿਹੀ ਸਬਜ਼ੀ ਆ ਇਹ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਜਿਹੜੀ ਉਹ ਤਿਆਰ ਹੋ ਜਾਂਦੀ ਆ। ਜਦੋਂ ਆਪਣੇ ਕੋਲ ਟਾਈਮ ਕਈ ਵਾਰੀ ਸਵੇਰ ਨੂੰ ਘੱਟ ਹੁੰਦਾ ਆ ਤੇ ਬੱਚਿਆਂ ਨੂੰ ਟਿਫਨ ਵਗੈਰਾ ਦੇਣਾ ਹੁੰਦਾ, ਉਦੋਂ ਤੁਸੀਂ ਸਵੇਰੇ ਨੂੰ ਆਸਾਨੀ ਦੇ ਨਾਲ ਜਿਹੜਾ ਵਾ ਉਹ 5-6 ਮਿੰਟ ਦੇ ਵਿੱਚ ਹੀ ਬਣਾ ਕੇ ਤਿਆਰ ਕਰ ਸਕਦੇ ਹੋ। ਜੇ ਤੁਹਾਨੂੰ ਸਾਡਾ ਇਹ ਸਬਜ਼ੀ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹੋ ਜਿਹੀ ਰੈਸਪੀਜ਼ ਅਸੀਂ ਲੈ ਕੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੈ ਕੇ ਆਉਂਦੇ ਰਵਾਂਗੇ ਤੇ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਤੁਸੀਂ ਸਾਡੇ ਵੀਡੀਓ ਦੇਖੀ, ਆਪਣਾ ਕੀਮਤੀ ਸਮੇਂ ਸਾਨੂੰ ਦਿੱਤਾ, ਉਹਦੇ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।